ਉਹ ਇਕਬਾਲ ਕੱਲ੍ਹ ਦਾ ਗਿਆ ਹੋਇਆ, ਉਹਦਾ ਨਾ ਪੇਪਰ ਹੈ, ਸਾਡੇ ਉੱਪਰ ਮੁੰਡਾ ਜਿਹੜਾ ਰਹਿੰਦਾ ਤੇ ਉਹਦਾ ਪੇਪਰ ਹੈ ਜੇਈ ਦਾ, ਤੇ ਉਹ ਵਿਚਾਰਾ ਗਿਆ ਹੋਇਆ ਤੇ ਉੱਪਰੋਂ ਗੇੜਾ ਕੱਢ ਕੇ ਦੇਖ ਕੇ ਮੁੜੇ। ਚੱਲ ਚੱਲ, ਜਾ ਜਾ ਵੜਾ ਉੱਪਰ। ਉਹਦੇ ਇਕਬਾਲ ਬੁਲਾਈ ਜਾਂਦਾ। ਇਕਬਾਲ, ਜਿੰਮੀ ਨੂੰ ਬੁਲਾ ਲਾ, ਜਾ ਭੱਜ। ਬਾਂਦਰ ਕਿੱਥੇ? ਬਾਹਰ ਬਾਂਦਰ ਆ। ਬਾਂਦਰ, ਬਾਂਦਰ ਆ ਗਿਆ ਬਾਹਰ, ਬਾਂਦਰ। ਕਿੱਥੇ ਆ ਗਿਆ? ਉਹ ਆ ਗਿਆ ਬਾਂਦਰ। ਹਾਏ ਹਾਏ ਹਾਏ, ਬਾਂਦਰ ਆ ਗਿਆ, ਬਾਂਦਰ, ਬਾਂਦਰ, ਬਾਂਦਰ। ਬਾਹਲਾ ਬਾਂਦਰ, ਬਾਂਦਰ ਨਾਲ ਭਾਈ। ਕੀ ਕਰਦਾ ਜਿੰਮੀ? ਉਹ ਜਿੰਮੀ ਕੀ ਕਰਦਾ ਸੀ? ਜਿੰਮੂ ਕੀ ਕਰਦਾ? ਤੂੰ ਉੱਥੇ ਨਾ ਪੰਗਾ ਲਈਂ ਜਾ ਕੇ ਕੋਈ। ਲਓ ਜੀ, ਤੁਸੀਂ ਦੇਖ ਕੇ ਕਹਿੰਦੇ ਹੋਵੋਗੇ ਖਲਾਰਾ ਕਿਵੇਂ ਖਿਲਾਰਿਆ ਪਿਆ। ਇਹ ਸਾਰੇ ਬੈੱਡ ਬੁੱਡ ਉੱਪਰੋਂ ਸਾਰੇ ਬਾਰ ਬਾਰੀਆਂ ਖੋਲ੍ਹ ਕੇ ਸਾਫ਼ ਸਫਾਈਆਂ ਕਰਾ ਰਹੇ ਹਾਂ, ਕਿਉਂਕਿ ਸਿੱਲ੍ਹਾ ਮੌਸਮ ਹੈ ਨਾ, ਤੇ ਉਹ ਹੋ ਜਾਂਦਾ, ਵਿੱਚ ਸਲਾਬਾਂ ਆ ਜਾਂਦੀਆਂ। ਜਿਵੇਂ ਸਾਡੇ ਕਮਰੇ 'ਚ ਕੱਪ ਵਗੈਰਾ ਵਗੈਰਾ ਬਹੁਤ ਹੈ, ਬਾਰੀਆਂ ਬੂਰੀਆਂ ਸਾਰੀਆਂ। ਤੇ ਬਾਰਿਸ਼ ਵੀ ਅੱਜ ਕਹਿ ਰਹੀ ਹੈ ਵੀ ਨਾ ਕਰੋ ਸਫਾਈ, ਤੇ ਪਰ ਆਏਂ ਆ ਵੀ ਸਫਾਈ ਜਿਹੜੀ ਹੋਣੀ ਅੰਦਰ ਅੰਦਰ ਹੋਣੀ ਹੈ। ਤੇ ਬਾਰਿਸ਼ ਗਈ ਆ, ਤੇ ਅੱਜ ਤਰੀਕ ਹੈਗੀ ਹੈ 2/8/2022, ਤੇ ਬਾਰਿਸ਼ ਚੰਗੀ ਆ ਗਈ। ਤੇ ਜਿੰਮਾ ਮਗਰ ਮਗਰ। ਦੇਖੋ, ਮੀਂਹ ਪਈ ਜਾਂਦਾ ਬਹੁਤ। ਆਇਆ ਇੱਧਰ ਆ ਜਾ, ਤੂੰ ਬਾਹਰ ਨਹੀਂ ਜਾਣਾ ਜਿੰਮ ਨੂੰ। ਦੇਖੋ, ਤੇ ਆਹ ਸਾਡਾ ਫਰਿੱਜ ਵੀ ਖਰਾਬ ਹੋ ਗਿਆ ਰਾਤ, ਇਹਨੂੰ ਵੀ ਪਤਾ ਨਹੀਂ ਕੀ ਹੋ ਗਿਆ, ਜਮਾਂ ਬੰਦ ਪਿਆ, ਇੱਥੋਂ ਚੱਕਿਆ। ਹੁਣ ਇਹਨੂੰ ਕਿਸੇ ਹੋਰ ਪਾਸੇ ਲਾਵਾਂਗੇ, ਦੇਖਦੇ ਹਾਂ। ਤੇ ਕੁਛ ਸਾਡਾ ਮਨ ਆਇਆ ਵੀ ਸਮਾਨ ਅਸੀਂ ਕੱਢ ਦੇਣਾ, ਜ਼ਿਆਦਾ ਸਮਾਨ ਆ। ਚਲੋ ਦੇਖਦੇ ਹਾਂ। ਬਹੁਤ ਮੀਂਹ ਆ ਗਿਆ, ਕਿੰਨਾ ਆ ਗਿਆ ਮੀਂਹ, ਦੇਖੋ। ਗੁੰਮ ਹੀ ਬਹੁਤ ਸੌਣ। ਸਾਡੇ ਤਾਂ ਬਾਹਲੇ ਦਿਨਾਂ ਪਿਆ, ਮਾੜੀ ਮੋਟੀ ਕਣ ਮਣ ਦੀ ਕਣ ਮਣ ਦੀ ਕਰਦਾ ਹੁੰਦਾ ਸੀ, ਬਾਹਲੇ ਦਿਨਾਂ ਬਾਅਦ ਪਿਆ ਸਾਡੇ ਤਾਂ ਮੀਂਹ ਅੱਜ। ਦੇਖੋ ਉੱਪਰ ਕੀ ਆ, ਜਿੰਮ ਉੱਪਰ ਜਾਂਦਾ, ਉੱਪਰ ਉਹ ਹੈ ਨੀ ਗਾ। ਕਰਨ ਚੱਲਿਆ ਜਿੰਮ ਨੂੰ? ਆ ਜਿੰਮ, ਆ ਜਾ ਇੱਧਰ, ਆ ਜਾ ਇੱਧਰ। ਜਿੰਮਾ ਸਵੇਰੇ ਵੀ ਉੱਪਰ ਚਲਿਆ ਗਿਆ। ਆ ਜਾ ਇੱਧਰ ਆ, ਚੱਲ।
ਥੱਕ ਕੇ ਪੈ ਗਿਆ? ਚੱਲ ਤੈਨੂੰ ਪੱਖਾ ਚਲਾ ਕੇ। ਤੁਹਾਡਾ ਫੋਨ ਕਿੱਥੇ ਆ? ਮਿਲਾਇਆ ਦਵਿੰਦਰ ਨੂੰ? ਥੱਕ ਕੇ ਪੈ ਗਿਆ? ਚੱਲ ਤੈਨੂੰ ਪੱਖਾ ਚਲਾ ਕੇ। ਤੁਹਾਡਾ ਫੋਨ ਕਿੱਥੇ ਆ? ਮਿਲਾਇਆ ਦਵਿੰਦਰ ਨੂੰ? ਭੁੱਖ ਲੱਗੀ ਆ? ਓਏ, ਥੱਕਿਆ ਪਿਆ ਕੱਲ੍ਹ ਦਾ। ਕੁਕੜੂ, ਕੁੱਕੂ, ਆ ਚੀਜ਼ੀ ਲੈ ਵੀ ਬਿਸਕੁਟ। ਆ ਦੇ ਬਿਸਕੁਟ। ਖਾਲੀ ਹੋ ਗਈ ਬਿਸਕੁਟ। ਦੇਖੀ, ਦੇਖੀ, ਦੇਖੀ ਕਿਵੇਂ ਝੱਕਦਾ। ਨਿੰਮੂ, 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 ਨਿੰਮੂ। ਆ ਲੈ। ਬਸ ਹਾਂ, ਲੈ ਫੜ। ਆ ਲੈ। ਆਜੋ, ਆਜੋ, ਆਜੋ। ਕੀ ਆ? ਤੇ ਉਹਦੇ ਲੱਗ ਜਾ। ਜਿਮਨੇ, ਕੀ ਸੀਗਾ? ਉਹਦੇ ਲੱਗ ਜੇ, ਕੀ ਸੀ? ਮਾਊਸ? ਮਾਊਸ ਸੀ, ਮਾਊਸ? ਕੋਈ ਮਾਊ ਨਹੀਂ। ਕੁਛ ਨਹੀਂ ਗਾ, ਮਾਰੋ ਸੀ। ਕੀ ਆ? ਬਾਂਦਰ, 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 ਬੁੰਦਰ ਨਾ ਹੋਵੇ, ਇੱਧਰ ਕੋਠੇ ਚੜ੍ਹੇ। ਕਿੱਧਰ ਫਿਰਦੀ? ਕੁਛ ਨਹੀਂ, ਆ ਜਾ। ਜੀ, ਅਸੀਂ ਚੱਲੇ ਆਂ ਬਠਿੰਡੇ। 11 ਕੁ ਵਜੇ ਜਾਵਾਂਗੇ। ਸਰਦਾਰ ਜੀ ਦਾ ਨਾ ਅੱਜ ਸਾਹ ਫੇਰ ਚੜ੍ਹ ਗਿਆ, ਪਤਾ ਨਹੀਂ ਕੀ ਹੋ ਗਿਆ ਵਿਚਾਰਿਆਂ ਨੂੰ। ਪਹਿਲਾਂ ਦੋ ਤਿੰਨ ਦਿਨ ਦਰਦ ਹੋ ਰਿਹਾ ਹਾਰਟ 'ਚ, ਤੇ ਉਹਦਾ ਫਿਰ ਡਾਕਟਰ ਨੂੰ ਦੱਸਿਆ, ਉਹਨੇ ਟੀਕੇ ਟੂਕੇ ਕਹਿ ਤਾ ਵੀ ਆਹ ਲਵਾ ਲਓ ਤੇ ਆਹ ਦਵਾਈ ਲੈ ਲਓ। ਹੁਣ ਰਾਤ ਦਾ ਸਾਹ ਚੜ੍ਹਿਆ ਪਿਆ। ਤੇ ਕੀ ਕਰੀਏ ਹੁਣ? ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਚੱਲਦੇ ਹਾਂ ਸਿੱਧਾ ਲੁਧਿਆਣੇ ਆ, ਡਾਕਟਰ ਬਾਂਡਰਾ, ਪਤਾ ਨਹੀਂ ਹੀਰੋ ਹਾਰਟ ਵਾਲਾ, ਤੇ ਉੱਥੇ ਮੈਂ ਕਿਹਾ, ਕਹਿੰਦੇ ਬਹੁਤ ਵਧੀਆ ਡਾਕਟਰ ਆ, ਉੱਥੇ ਦੇਖਦੇ ਹਾਂ, ਜਾਂਦੇ ਹਾਂ ਜੀ। ਜੀ, ਅਸੀਂ ਚੱਲੇ ਹਾਂ ਬਠਿੰਡੇ, 11 ਕੁ ਵਜੇ ਜਾਵਾਂਗੇ। ਸਰਦਾਰ ਜੀ ਦਾ ਨਾ ਅੱਜ ਸਾਹ ਫਿਰ ਚੜ੍ਹ ਗਿਆ, ਪਤਾ ਨਹੀਂ ਕੀ ਹੋ ਗਿਆ ਵਿਚਾਰਿਆਂ ਨੂੰ। ਪਹਿਲਾਂ ਦੋ ਤਿੰਨ ਦਿਨ ਦਰਦ ਹੋ ਰਿਹਾ ਹਾਰਟ 'ਚ, ਤੇ ਉਹਦਾ ਫਿਰ ਡਾਕਟਰ ਨੂੰ ਦੱਸਿਆ, ਉਹਨੇ ਟੀਕੇ ਟੂਕੇ ਕਹਿ ਤਾ ਵੀ ਆਹ ਲਵਾ ਲਓ ਤੇ ਆਹ ਦਵਾਈ ਲੈ ਲਓ। ਹੁਣ ਰਾਤ ਦਾ ਸਾਹ ਚੜ੍ਹਿਆ ਪਿਆ। ਤੇ ਕੀ ਕਰੀਏ ਹੁਣ? ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਚੱਲਦੇ ਹਾਂ ਸਿੱਧਾ ਲੁਧਿਆਣੇ ਆ, ਡਾਕਟਰ ਬਾਂਡਰਾ, ਪਤਾ ਨਹੀਂ ਹੀਰੋ ਹਾਰਟ ਵਾਲਾ। ਤੇ ਉੱਥੇ ਮੈਂ ਕਿਹਾ, ਕਹਿੰਦੇ ਬਹੁਤ ਵਧੀਆ ਡਾਕਟਰ ਆ, ਉੱਥੇ ਦੇਖਦੇ ਹਾਂ, ਜਾਂਦੇ ਹਾਂ ਜੀ। ਕਾਫੀ ਆ ਹਨਾ ਡੂੰਘਾ, ਵਧੀਆ ਬਣ ਗਿਆ। ਅੱਛਾ, ਉਹ ਫਿਰ ਸੱਜਣ ਮੋਟਰ ਤੋਂ ਭਰਦੇ ਹੈਂ?
ਹਾਂਜੀ।
ਠੀਕ ਹੈ। ਆ ਪੱਥਰ ਲੱਗਿਆ ਹੋਇਆ ਵਿੱਚ?
ਹਾਂਜੀ।
ਲੇਟ ਗਿਆ ਜਿਮਨੇ। ਦੇਖੀ, ਜਦ ਬਾਹਰ ਲੈ ਕੇ ਆ, ਮਿੰਟ 'ਚ ਹੀ ਉੱਠ ਕੇ ਬਹਿ ਗਿਆ ਟਿੱਡੜ ਜਿਹਾ। ਆ ਕੀ ਕੀਤਾ? ਆਹ ਗੰਦ ਪਾਇਆ ਅਮਰੂਦ ਖਾ ਕੇ। ਆਹ, ਹਾਂ, ਚੱਕ ਇਹਨੂੰ ਖਾ। ਲੈ ਖਾ ਇਹਨੂੰ। ਚੱਕ, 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 ਚੱਕ। ਚੱਕ, ਚੱਕ, ਕਿਵੇਂ ਝਾਕਦੀ। ਚੱਕ, ਚੱਕ, ਚੱਲ। ਚੱਕ, ਝਾਕਦਾ ਕੀ ਹੈ? ਉਹ ਚੱਕ। ਓਏ, ਕਿੱਥੇ ਪਿਆ? ਉੱਥੇ ਪਿਆ। ਮੇਰਾ ਭੁੰਗਾ। ਚੱਕਣ ਲੱਗ ਗਿਆ।